ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਲੁੱਟਾਂ ਖੋਹਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸੀ.ਆਈ.ਏ.ਸਟਾਫ ਦੋ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਮੁੱਖ ਖਬਰ ਦੀ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਗਸ਼ਤ ਦੌਰਾਨ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਇਹਨਾਂ ਪਾਸੋਂ ਇੱਕ ਪਿਸਟਲ ਬੱਤੀ ਬੋਰ ਸਮੇਤ ਚਾਰ ਰੌਂਦ ਬੱਤੀ ਬੋਰ, ਇੱਕ ਮੋਟਰਸਾਈਕਲ ਬਿਨਾਂ ਨੰਬਰੀ ਕਾਬੂ ਕੀਤਾ ਹੈ। ਇਸ ਮੌਕੇ ਪੁਲਿਸ ਅਧਿਕਾਰੀ ਏਐਸਆਈ ਲਖਵਿੰਦਰਪਾਲ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੁੱਖ ਖਬਰ ਦੀ ਸੂਚਨਾ ਦੇ ਆਧਾਰ ਤੇ ਪੁਲਿਸ ਪਾਰਟੀ ਵੱਲੋਂ ਗਸ਼ਤ ਦੌਰਾਨ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਇੱਕ ਪਿਸਟਲ ਤੇ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਫੜੇ ਗਏ ਵਿਅਕਤੀਆਂ ਦੀ ਪਹਿਚਾਣ ਸਾਹਿਲ ਕੁਮਾਰ ਉਰਫ ਮਸਤ ਅਤੇ ਸੁਖਦੀਪ ਸਿੰਘ ਉਰਫ ਗੋਰੀ, ਥਾਣਾ ਗੇਟ ਹਕੀਮਾ, ਅੰਮ੍ਰਿਤਸਰ ਵਜੋਂ ਹੋਈ ਹੈ। ਇਨ੍ਹਾਂ ਪਾਸੋਂ ਇੱਕ ਪਿਸਟਲ ਬੱਤੀ ਬੋਰ ਸਮੇਤ ਚਾਰ ਰੌਂਦ ਬੱਤੀ ਬੋਰ, ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਗ੍ਰਿਫਤਾਰੀ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਰਿਮਾਂਡ ਦੌਰਾਨ ਇਹਨਾਂ ਪਾਸੋਂ ਬਾਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ। ਪੁਲਿਸ ਅਧਿਕਾਰੀ ਨੇ ਇਹ ਵੀ ਦੱਸਿਆ ਕਿ ਇਹਨਾਂ ਦੋਵਾਂ ਦੇ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ ਕਾਫੀ ਮਾਮਲੇ ਦਰਜ ਨੇ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਮਾਮਲਾ ਜੀ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਅੰਮ੍ਰਿਤਸਰ ਵੱਲੋਂ ਜੀ ਵੱਲੋਂ ਮਿਲੀਆਂ ਹਦਾਇਤਾਂ ਅਤੇ ਹੋਰ ਅਫਸਰ ਵੱਲੋਂ ਨਿਗਰਾਨੀ ਹੇਠ ਅੱਜ ਸੀਆਈਏ ਟੂ ਗੁਰੂ ਕੀ ਵਡਾਲੀ ਇੰਚਾਰਜ ਜੇ ਸ਼ਰਮਾ ਜੀ ਦੇ ਨਿਰਦੇਸ਼ਾਂ ਦੇਸ਼ ਤਲਾਸ਼ ਭੈੜੇ ਪੁਰਸ਼ਾਂ ਦੇ ਸਬੰਧ ਵਿੱਚ ਚੌਂਕ ਕੋਟ ਖਾਲਸਾ ਮੌਜੂਦ ਸੀ ਕਿ ਚੌ ਉੱਥੇ ਇੱਕ ਖਾਸ ਮੁਖਬਰ ਨੇ ਆ ਕੇ ਇਤਲਾਹ ਦਿੱਤੀ ਕਿ ਦੋ ਮੋਨੇ ਨੌਜਵਾਨ ਜੋ ਕਿ ਗੁਰੂ ਨਾਨਕਪੁਰਾ ਵਾਲੀ ਸਾਈਡ ਤੋਂ ਕੋਟ ਖਾਲਸਾ ਨੂੰ ਆ ਰਹੇ ਹਨ ਅਤੇ ਇਹਨਾਂ ਦੇ ਕੋਲ ਇੱਕ ਪਿਸਟਲ ਬੱਤੀ ਬੋਰ, ਰੌਂਦ ਅਤੇ ਚੋਰੀ ਦਾ ਮੋਟਰਸਾਈਕਲ ਹੈ ਤੇ ਜੇ ਸਖਤੀ ਨਾਲ ਚੈਕਿੰਗ ਕੀਤੀ ਜਾਵੇ ਤੇ ਇਹ ਕਾਬੂ ਆ ਸਕਦੇ ਹਨ। ਉਹ ਮੁਖਬਰ ਖਾਸ ਦੀ ਹਦਾਇਤ ਦੇ ਮੁਤਾਬਕ ਆਪਾਂ ਸਖਤੀ ਨਾਲ ਚੈਕਿੰਗ ਕੀਤੀ ਅਤੇ ਗੁਰੂ ਨਾਨਕਪੁਰਾ ਵਾਲੀ ਸਾਈਡ ਤੋਂ ਦੋ ਮੁ- ਅਹ ਮੋਨੇ ਨੌਜਵਾਨ ਉਹ ਆਏ। ਅਸੀਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਅਤੇ ਉਹ ਭੱਜਣ ਲੱਗੇ। ਅਸੀਂ ਉਹਨੂੰ ਸਮੇਤ ਸਾਥੀ ਕਰਮਚਾਰੀਆਂ ਦੀ ਮਦਦ ਦੇ ਨਾਲ ਕਾਬੂ ਕੀਤਾ ਅਤੇ ਮੋਟਰਸਾਈਕਲ ਚਾਲਕ ਨੂੰ ਉਹ ਨਾਂ ਪਤਾ ਪੁੱਛਿਆ, ਉਹਨਾਂ ਦੋਵਾਂ ਨਾਂ ਪਤਾ ਪੁੱਛਿਆ ਅਤੇ ਮੋਟਰਸਾਈਕਲ ਚਾਲਕ ਨੇ ਆਪਣਾ ਨਾਂ ਸਾਹਿਲ ਕੁਮਾਰ ਏਲੀਅਸ ਮਸਤ ਵਾਸੀ ਹਰੀਪੁਰਾ ਦੱਸਿਆ ਅਤੇ ਦੂਸਰੇ ਨੇ ਆਪਣਾ ਨਾਂ ਸੁਖਪ੍ਰੀਤ ਸਿੰਘ ਏਲੀਅਸ ਗੋਰੀ ਵਾਸੀ ਏਕਤਾ ਨਗਰ ਦੱਸਿਆ ਅਤੇ ਮੋਟਰਸਾਈਕਲ ਚਾਲਕ ਗੋ ਅ, ਮਸਤ ਨੇ ਮਸਤ ਸਾਹਿਲ ਮਸਤ ਦੇ ਡੱਬ ਵਿੱਚੋਂ ਇੱਕ ਬੱਤੀ ਬੋਰ ਪਿਸਟਲ ਦੇ ਦੋ ਰੌਂਦ ਬਰਾਮਦ ਕੀਤੇ ਅਤੇ ਸੁਖਪ੍ਰੀਤ ਦੀ ਸੁਖਪ੍ਰੀਤ ਕੌਰ ਦੀ ਜੇਬ ਵਿੱਚੋਂ ਦੋ ਰੌਂਦ ਬਰਾਮਦ ਕੀਤੇ ਅਤੇ ਚੋਰੀ ਦਾ ਮੋਟਰਸਾਈਕਲ ਵੀ ਬਰਾਮਦ ਕੀਤਾ ਅਤੇ ਅੱਜ ਮਾਨਯੋਗ ਕੋਰਟ ਵਿੱਚ ਦੋਸ਼ੀਆਂ ਨੂੰ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਅਤੇ ਪੁਲਿਸ ਰਿਮਾਂਡ ਹਾਸਲ ਕਰ ਕੀਤਾ ਅ- ਅਤੇ ਉਹਨਾਂ ਤੋਂ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਚੋਰੀ ਦਾ ਮੋਟਰਸਾਈਕਲ ਕਿੱਥੋਂ ਲਿਆ ਏ ਅਤੇ ਰੌਂਦ ਤੇ ਪਿਸਟਲ ਕਿੱਥੋਂ ਲਿਆ ਏ। ਇਹ ਵੱਖ-ਵੱਖ
ਸਰ, ਪਹਿਲਾਂ ਵੀ ਦਰਜ ਹੈ ਜੀ ਇਹਨਾਂ ਦੇ ਮੁਕੱਦਮੇ ਕੋਈ?
ਇਹਨਾਂ ਦੇ ਵੱਖ ਥਾਣਿਆਂ ਤੇ ਵੱਖ-ਵੱਖ ਥਾਣਿਆਂ ਵਿੱਚ ਕਾਫੀ ਮੁਕੱਦਮੇ ਦਰਜ ਹਨ ਅਤੇ ਜਿਹੜਾ ਸਾਹਿਲ ਮਸਤੀ ਇਹ 'ਤੇ ਤਿੰਨ ਸੌ ਦੋ ਦਾ ਮੁਕੱਦਮਾ ਵੀ ਦਰਜ ਹੈ ਤੇ ਕਾਫੀ ਇਹ ਮਸ਼ਹੂਰ, ਆਪਣੇ ਇਲਾਕੇ ਵਿੱਚ ਕਾਫੀ ਮਸ਼ਹੂਰ ਹੈ ਜੀ।
ਸਰ, ਲੁੱਟਾਂ ਲੁੱਟਾਂ ਖੋਹਾਂ ਕਰਨ ਦੇ ਆਦੀ ਹੈ ਜੀ?
ਲੁੱਟਾਂ ਖੋਹਾਂ ਦੇ ਵੀ ਕਾਫੀ ਮ- ਮੁਕੱਦਮੇ ਕਾਫੀ ਦਰਜ ਨੇ। ਇਹ ਤਾਂ ਅ, ਦੌਰਾਨੇ ਪੁੱਛਗਿੱਛ ਹੀ ਪਤਾ ਚੱਲੇਗਾ ਕਿ ਹੋਰ ਇਹਨਾਂ ਦੇ ਕਿੰਨੇ ਮੁਕੱਦਮੇ ਦਰਜ ਨੇ ਜੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਸ- ਆਪਾਂ ਨਾ ਇਹਨਾਂ ਨੂੰ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਅਫਸਰ ਬਾਲਾਵੇਂ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।